ਹਾਂਜੀ, ਸਤਿ ਸ੍ਰੀ ਅਕਾਲ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਤੇ ਘੰਟੀ ਵਾਲਾ ਬਟਨ ਦੱਬਣਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਵਿੱਚ ਮਾਲਕ ਵੀਰਾਂ ਦਾ ਨੰਬਰ ਦੇ ਕੇ ਜਾਵਾਂਗੇ, ਵੀਡੀਓ ਪੂਰੀ ਦੇਖਿਆ ਕਰੋ। ਮਾਲਕ ਵੀਰਾਂ ਕਨੈਕਟ ਨੰਬਰ ਵੀਡੀਓ ਦੇ ਅਖੀਰ ਤੇ ਦਿੱਤਾ ਹੁੰਦਾ ਹੈਗਾ। ਸਾਡਾ WhatsApp number screen ਤੇ ਸ਼ੋਅ ਹੋ ਰਿਹਾ। ਕਿਸੇ ਵੀ ਖੇਤੀਬਾੜੀ ਸੰਦ ਦੀ ਐਡ ਲਗਵਾਉਣ ਲਈ ਪੰਜ ਸੱਤ ਫੋਟੋਆਂ, ਪ੍ਰੋਪਰ ਜਾਣਕਾਰੀ ਸੈਂਡ ਕਰ ਦਿਓ, ਤੁਹਾਡੀ ਐਡ ਲਗਾ ਦਾਂਗੇ। ਅੱਜ ਅਸੀਂ ਲੈ ਕੇ ਆਏਗੇ ਟਰਾਲਾ ਬਾਰਾਂ ਸਾਢੇ ਛੇ ਟਰਾਲਾ ਹੈਗਾ, ਬਹੁਤ ਸਾਫ਼ ਕੰਡੀਸ਼ਨ ਦਾ ਟਰਾਲਾ ਹੈਗਾ। ਟਾਟਾ ਕੰਪਨੀ ਦਾ ਮਾਲ ਲੱਗਿਆ ਹੋਇਆ ਟਰਾਲੇ ਤੇ ਸਾਰਾ। ਵੱਡੀ ਹੱਬ ਦਾ ਹਿੱਸਾ ਲੱਗਿਆ ਹੋਇਆ, ਦਸ ਨਟੀ ਹੱਬ ਦਾ ਹਿੱਸਾ ਲੱਗਿਆ ਹੋਇਆ ਟਰਾਲੇ ਦੇ। ਨਵੇਂ ਟਾਇਰ ਨੇ, ਬੇਦਾਗ ਬਿਲਕੁਲ। ਵੇਟ ਆ ਟਰਾਲੇ ਦਾ ਅਠਾਈ ਤੋਂ ਉਨੱਤੀ ਕੁਇੰਟਲ ਵੇਟ ਹੈਗਾ। ਲਿਫਟ ਪੰਪ ਲੱਗਿਆ ਹੋਇਆ ਦੋ ਸਟੇ। ਬੈੱਡ ਤੇ ਜਾਲੀ ਲੱਗੀ ਹੋਈ ਆ, ਡਾਲੇ ਦੇ ਬੈੱਡ ਤੇ ਵੀ ਜਾਲੀ ਲੱਗੀ ਹੋਈ ਆ। ਬਿਲਕੁਲ ਚਾਰ ਚੁਫੇਰੇ ਜਾਲੀ ਲੱਗੀ ਹੋਈ ਆ। ਸੁਭਾਅ ਵਰਗਾ ਟਰਾਲਾ ਗਾ, ਬਹੁਤ ਸੋਹਣੀ ਕੰਡੀਸ਼ਨ ਦਾ, ਸਾਫ਼ ਕੰਡੀਸ਼ਨ ਦਾ ਟਰਾਲਾ ਗਾ। ਫਰਸ਼ ਬੇਦਾਗ ਆ, ਕਿਤੇ ਕੋਈ ਟਾਕੀ ਵਗੈਰਾ ਨਹੀਂ ਹੈਗਾ ਡਾਲੇ ਦੇ। ਬਹੁਤ ਸਾਫ਼ ਟਰਾਲਾ ਗਾ। ਮਾਲਕ ਵੀਰਾਂ ਨੇ ਡਿਮਾਂਡ ਰੱਖੀ ਆ ਦੋ ਲੱਖ ਨੱਬੇ ਹਜ਼ਾਰ ਆ, ਬਾਕੀ ਮੌਕੇ ਤੇ ਲੈਸ ਹੋ ਜਾਊਗਾ। ਮਾਲਕਾਂ ਦਾ ਕਨੈਕਟ ਨੰਬਰ ਹੈਗਾ ਚੁਰਾਨਵੇਂ ਇੱਕ ਛਿਹੱਤਰ ਉੱਨੀ ਤਿੰਨ ਚੌਂਹਠ, ਚੁਰਾਨਵੇਂ ਇੱਕ ਛਿਹੱਤਰ ਉੱਨੀ ਤਿੰਨ ਚੌਂਹਠ ਮਾਲਕ ਦਾ ਕਨੈਕਟ ਨੰਬਰ ਹੈਗਾ। ਗੱਲਬਾਤ ਕਰ ਸਕਦੇ ਹੋ, ਹੋਰ ਜਾਣਕਾਰੀ ਟਰਾਲੇ ਬਾਰੇ ਲੈ ਸਕਦੇ ਹੋ।